ਇੱਕ ਵੱਡੀ ਖਬਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪਿਛਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਹੜ੍ਹਾਂ ਦੀ ਮਾਰ ਹੇਠਾਂ ਆਏ ਇਲਾਕਿਆਂ ਦੇ ਲਈ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਲੋਕਾਂ ਵੱਲੋਂ ਰਾਸ਼ਨ ਇਕੱਠਾ ਕਰਕੇ ਉਹਨਾਂ ਪਿੰਡਾਂ ਲਈ ਭੇਜਿਆ ਗਿਆ ਸੀ। ਤਾਂ ਹੁਣ ਬਿਜਾਈ ਦੇ ਸੀਜ਼ਨ ਨੂੰ ਲੈ ਕੇ ਕਣਕਾਂ ਬੀਜਣੀਆਂ ਸੀ, ਤਾਂ ਵੱਡੇ ਪੱਧਰ ਤੇ ਲੋਕਾਂ ਵੱਲੋਂ ਰਾਸ਼ਨ ਦੀ ਥਾਂ ਤੇ ਹੁਣ ਬੀ ਹੈ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਰੇਹ ਹੈ ਜਿਹੜੀ ਉਹ ਭੇਜੀ ਜਾ ਰਹੀ ਹੈ। ਤਾਂ ਵਿੱਚ ਪਿੰਡਾਂ ਦੇ ਵਿੱਚ ਹਜੇ ਵੀ ਵੱਡੇ ਪੱਧਰ ਤੇ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਕਣਕ ਦੇ ਬੀਜ ਦੀ ਜ਼ਰੂਰਤ ਹੈ, ਸਾਨੂੰ ਰੇਹ ਦੀ ਜ਼ਰੂਰਤ ਹੈ। ਵੱਡੇ ਪੱਧਰ ਤੇ ਜੋ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉਹਨਾਂ ਵੱਲੋਂ ਵੀ ਵਾਰ-ਵਾਰ ਮੈਸੇਜ ਆ ਰਹੇ ਨੇ ਕਿ ਇਹਨਾਂ ਪਿੰਡਾਂ ਦੇ ਵਿੱਚ ਰੇਹ ਦੀ ਜ਼ਰੂਰਤ ਹੈ, ਇਹਨਾਂ ਪਿੰਡਾਂ ਦੇ ਵਿੱਚ ਬੀਜ ਦੀ ਜ਼ਰੂਰਤ ਆ। ਪਰ ਇੱਕ ਵੀਡੀਓ ਤੁਹਾਡੇ ਨਾਲ ਜੋ ਸਾਂਝੀ ਕਰਨ ਲੱਗੇ ਆ, ਇੱਕ ਘੋਨੇਆਣਾ ਪਿੰਡ ਤੋਂ ਮੌਜੂਦਾ ਸਰਪੰਚ ਨੇ ਇੱਕ ਵੀਡੀਓ ਵਾਇਰਲ ਕੀਤੀ ਹੈ, ਜੋ ਕੁਰਲਾ ਕੁਰਲਾ ਕੇ ਕਹਿ ਰਹੇ ਨੇ ਕਿ ਸਾਨੂੰ ਬੀਜ ਦੀ ਜ਼ਰੂਰਤ ਹੈ, ਸਾਨੂੰ ਰੇਹ ਦੀ ਜ਼ਰੂਰਤ ਹੈ, ਪਰ ਸਾਡੇ ਪਿੰਡ ਦੇ ਵਿੱਚੋਂ ਇਹ ਰੇਹ ਹੈ ਜਾਂ ਬੀ ਹੈ ਉਹ ਬਾਹਰ ਭੇਜਿਆ ਜਾ ਰਿਹਾ ਹੈ। ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਵੀ ਦੋਸ਼ ਲਾਏ ਨੇ ਵੀ ਜੇ ਆਮ ਆਦਮੀ ਪਾਰਟੀ ਨੇ ਵੰਡੇ ਨੇ, ਕਿਹਨੇ ਵੰਡੇ ਨੇ, ਇਹ ਬੀ ਇੰਨਾ ਕਿੱਥੋਂ ਆਇਆ ਇੱਕ ਇਨਸਾਨ ਕੋਲੇ, ਰਿਸ਼ਤੇਦਾਰਾਂ ਨੂੰ ਭੇਜਿਆ ਜਾ ਰਿਹਾ ਸੀ। ਤਾਂ ਮੌਕੇ ਤੇ ਮੌਜੂਦਾ ਸਰਪੰਚ ਗਰਮ ਹੋਏ ਨੇ, ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਆਓ ਦਿਖਾਉਣੇ ਆ ਪੂਰੀ ਵੀਡੀਓ।
ਮੈਨੂੰ ਪਾਪਾ ਮੈਂ ਪਾਪਾ ਮੈਂ ਆਪਣੇ ਪਿਓ ਦਾ ਨਹੀਂ ਬਣਦਾ, ਮੈਂ ਸੱਚਾਈ ਵਾਲਾ ਬੰਦਾ। ਮੇਰੇ ਕੋਲ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਪਿੰਡ ਘੋਨੇ ਵਾਲਾ ਮੌਜੂਦਾ ਸਰਪੰਚ ਅਮਰਜੀਤ ਸਿੰਘ। ਵੀਰ ਜੀ, ਆ ਵੀਹ ਤੋੜੇ ਮੈਂ ਟੈਂਪੂ ਤੋਂ ਲਾਏ ਨੇ ਜਿਹੜੇ ਵਿਕਣ ਵਾਸਤੇ ਜਾ ਰਹੇ ਸੀ।
ਉਹਨੂੰ ਵੀਰ ਨੂੰ ਲਾਗੇ ਖਿਲਾਰ ਲਾ, ਕਿੱਥੇ ਚੱਲੇ ਸੀ?
ਆ ਜੇ ਉਹਦਾ ਨੰਬਰ ਨੋਟ ਕਰ ਲਓ ਟੈਂਪੂ ਦਾ ਵੀ।
ਨਹੀਂ, ਉਹ ਵੀਰ ਨੂੰ ਉਰੇ ਬਾਜ ਮਾਰੋ, ਇੱਥੇ ਆਓ ਵੀਰ ਜੀ ਮਾੜਾ ਜਿਹਾ।
ਆ ਆ ਇੱਧਰ ਆ ਵੀਰ। ਲਓ ਲਓ ਵੀਰ ਜੀ, ਲਓ ਜੀ। ਇਹ ਵੀਰ ਲੈ ਕੇ ਜਾ ਰਿਹਾ ਸੀ ਟੈਂਪੂ ਦੇ ਉੱਤੇ। ਉਹ ਪਿੱਛੇ ਜੋਬਨਜੀਤ ਆ, ਉਹਨਾਂ ਦੇ ਫਾਦਰ ਸਾਹਿਬ ਫੌਜੀ ਸਾਹਿਬ, ਜਿਹੜੇ ਕਿ ਨਾਲ ਇਹਦਾ ਲੈ ਕੇ ਵੀਹ ਤੋੜੇ ਵੇਚਣ ਵਾਸਤੇ ਜਾ ਰਹੇ ਨੇ ਪਿੰਡੋਂ। ਸਾਡੇ ਪਿੰਡ ਦੇ ਵਿੱਚ ਬੀ ਨਹੀਂ ਪੂਰਾ ਹੋ ਰਿਹਾ, ਇਹਨਾਂ ਕੋਲ ਵੀਹ ਤੋੜੇ ਕਿੱਥੋਂ ਆਏ ਨੇ, ਇਹ ਦੱਸਣ ਮੈਨੂੰ। ਵੀਰ ਜੀ ਵੇਖੋ, ਮੈਂ ਪਿੰਡ ਦਾ ਮੌਜੂਦਾ ਸਰਪੰਚ ਆ, ਮੇਰੇ ਥਰੂ ਨਾ ਕਣਕ ਵੰਡੀ ਗਈ ਨਾ ਕੁਛ। ਮੈਂ ਇਹ ਫੜ ਕੇ ਲਿਆ ਆਟੋ, ਮੈਂ ਫੜ ਕੇ ਲਿਆ ਆਟੋ। ਇਹ ਵੇਖੋ ਵੀ ਇਹ ਕਿੱਥੇ ਜਾਂਦੀ ਆ, ਕਿੱਥੋਂ ਆਉਂਦੀ ਆ। ਲੋਕ ਕਹਿੰਦੇ ਆ ਵੀ ਸਰਪੰਚ ਸਰਪੰਚ ਕੀ ਨਾਲ ਦਾ ਕੀ ਕਰਨਾ, ਲੋਕਾਂ ਨੂੰ ਇਹ ਚੀਜ਼ ਨਹੀਂ ਮਿਲਦਾ ਹੀ ਨਾ ਕੁਝ ਆ।
ਕੌਣ ਦੇਣ ਡਿਆ? ਕੌਣ ਦੇਣ ਡਿਆ? ਆਮ ਪਾਰਟੀ ਆਪਣਾ
ਲੋਕ ਰੋਂਦੇ ਆ ਬੀ ਵਾਸਤੇ, ਇਹ ਬੀ ਵਿਕਣ ਵਾਸਤੇ ਜਾਂਦੇ ਆ।
ਆਮ ਪਾਰਟੀ ਦੇ ਨੁਮਾਇੰਦੇ ਆਪ ਆਪ ਧੂ ਧੂ ਕੇ ਦੇਣ ਡੇ ਨੇ।
ਇਹ ਤੁਸੀਂ ਦੱਸੋ ਆਮ ਪਾਰਟੀ ਨੇ ਵੰਡਿਆ, ਕਿੰਨੇ ਵੰਡਿਆ, ਮੈਨੂੰ ਇਹ ਤੇ ਦੱਸੋ। ਵੀਰ ਜੀ, ਇਹ ਕਿੱਥੋਂ ਬੀ ਆਇਆ, ਇਹਨਾਂ ਨੂੰ ਤਾਂ ਘਰ ਵਾਲਿਆਂ ਨੂੰ ਤਾਂ ਪੁੱਛੋ। ਲਾ ਯਾਰ ਸਾਰੇ ਲਾ, ਹਾਂ ਥੱਲੇ ਲਾਉਣੀ ਚਾਹੁੰਦਾ
ਇੱਕ,
ਮੈਨੂੰ। ਪਾਪਾ ਮੈਂ ਪਾਪਾ ਮੈਂ ਆਪਣੇ ਪਿਓ ਦਾ ਨਹੀਂ ਬਣਦਾ, ਮੈਂ ਸੱਚਾਈ ਵਾਲਾ ਬੰਦਾ। ਮੇਰੇ ਕੋਲ ਰੁਪਈਏ ਦੀ ਨਹੀਂ ਉਹ ਤੋੜ, ਮੈਨੂੰ ਇੱਕ ਰੁਪਈਏ ਦੀ ਵੀ ਤੋੜ ਨੀ ਗੀ।
ਤਿੰਨ,
ਮੈਂ ਸੱਚਾਈ ਵਾਲਾ ਬੰਦਾ ਆ। ਮੈਂ ਸਾਹਮਣੇ ਲਾਉਣੇ ਆ, ਸਾਰੇ ਲੋਕਾਂ ਦੇ ਸਾਹਮਣੇ ਲਾਉਣੇ ਆ, ਤੁਹਾਡੇ ਤੋੜੇ ਲਾਉਣੇ ਆ।
ਚਾਰ।
ਹਾਂ, ਕਿ ਇੰਨੇ ਤੋੜੇ ਕਿੱਥੇ ਚੱਲੇ ਨੇ? ਅਸੀਂ ਲੋਕ ਅਸੀਂ ਤਰਲੇ ਲੈਣ ਦੇ ਨਾ। ਉਹ ਵੀਡੀਓ ਬੰਦ ਹੀ ਆ, ਉਹ ਕੈਮਰੇ ਵੀ ਸਾਹਮਣੇ ਆ। ਨਾ ਨਾ ਅਸੀਂ ਪਾਪਾ ਨਾ ਮਤਲਬ ਹੀ ਕੋਈ ਨਹੀਂ, ਇਹਨਾਂ ਕੋਈ ਮਤਲਬ ਨਹੀਂ ਆ। ਇੱਥੇ ਲੋਕਾਂ ਦੀ ਮੈਂ ਲਿਆਵਾਂਗਾ ਕਰਤੂਤ ਕੱਲੇ ਕੱਲੇ ਦੀ ਵੀ ਇਹ ਗਿਆ ਤੇ ਹੈ ਹੀ, ਪਰ ਸਾਨੂੰ ਜਿੰਨਾ ਬਦਨਾਮ ਕਰਤਾ ਤੁਸੀਂ ਲੋਕਾਂ ਨੇ ਨਾ।
ਨਾ ਨਾ ਪਾਪਾ, ਪਰੇ ਹੋਇਆ ਪਾਪਾ, ਮੇਰੇ ਨਾਲ ਉਹ ਗੱਲ ਹੀ ਨਹੀਂ ਕਰਨੀ। ਲਾ ਜਿੰਨਾ ਵੰਡਿਆ ਉਹਨਾਂ ਤੇ ਵੀ ਐਕਸ਼ਨ ਲਾਵਾਂਗਾ ਮੈਂ। ਕੋਈ ਗੱਲ ਨਹੀਂ ਆ। ਉਹ ਪਾਪਾ ਜੀ, ਤੁਸੀਂ ਦੱਸਿਓ ਵੀ ਕਿੱਥੇ ਚੱਲਿਆ ਸੀ ਇਹ ਬੀ, ਕਿੱਧਰ ਚੱਲਿਆ, ਕੀ ਹਿਸਾਬ ਸੀ ਇਹ ਬਾਈ ਤੇਈ ਤੋੜੇ ਬੀ ਦੇ ਕਿੱਥੇ ਚੱਲੇ ਸੀ? ਮੈਨੂੰ ਇਹਦਾ ਹਿਸਾਬ ਚਾਹੀਦਾ। ਪਿੰਡ ਦੇ ਵਿੱਚੋਂ, ਪਿੰਡ ਦੇ ਵਿੱਚ ਬੀ ਆਇਆ, ਸਰਪੰਚ ਦੇ ਥਰੂ ਵੰਡਿਆ ਵੀ ਨਹੀਂ ਗਿਆ। ਤੁਹਾਨੂੰ ਇੰਨਾ ਬੀ ਕਿੰਨੇ ਦੇਤਾ, ਕਿਹੜੇ ਹਿਸਾਬ ਤੇ ਦੇਤਾ? ਤੁਹਾਡੇ ਕੋਲ ਇੰਨਾ ਬੀ ਕਿੱਥੋਂ ਆ ਗਿਆ? ਬੀਜਣ ਲਈ ਆ। ਹਾਂ ਪਾਪਾ ਜੀ, ਆਪਾਂ ਨੇ ਇੱਕ ਮਿੰਟ, ਇੱਕ ਮਿੰਟ। ਹਾਂ, ਨਾ ਨਾ, ਉਹ
ਆ ਵੇ ਵੀਰ ਤੇ ਨਾਲ ਹੀ ਆ ਤੇ
ਸਾਰਾ ਕੁਝ ਲੈ ਲਿਆ, ਵੀਰ ਦਾ ਵੀ ਲੈ ਲਿਆ ਨਾਲ।
ਸਾਰਾ ਕੁਝ ਨਹੀਂ, ਬੜੇ ਦਿਨਾਂ ਦਾ ਇਹ ਕਹਿਣ ਦੇ ਵੀ ਬੋਲਣਾ ਬੋਲਣਾ।
ਸਾਰਾ ਕੋਈ ਫੜ ਕੇ ਲਿਆਂਦਾ, ਅਸੀਂ ਫੜ ਕੇ ਲਿਆਂਦਾ ਆਪ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾਨੂੰ ਲੋਕ ਕਹਿੰਦੇ ਮੂਰਖ ਬੰਦੇ ਨੇ, ਅਸੀਂ ਮੂਰਖ ਆਪੇ ਆ, ਅਸੀਂ ਮੂਰਖ ਆਪੇ ਆ। ਵੀ ਲਾ ਵੀਰ, ਲਾ ਸਾਰੇ ਤੋੜੇ ਇੱਥੇ ਬਣਾ ਵੀਡੀਓ।
ਲਾ ਦੂੰ।
ਝੋਨੇ ਵਾਲਾ ਤੇ ਸ਼ਦਾਈ ਕਰਤਾ ਲੋਕਾਂ ਨੇ।
ਬੀਜਣਾ ਸੀ ਤੇ ਬੀ।
ਤੁਸੀਂ ਦੱਸੋ ਪਾਪਾ ਜੀ, ਕੀ ਕੀ ਮਤਲਬ ਇਹ ਕਾਹਦੇ ਵਾਸਤੇ ਕਿੱਥੇ ਚੱਲਿਆ ਸੀ, ਇਹ ਦੱਸੋ।
ਬੀਜਣਾ ਸੀ ਉਹ ਪਰੌਣੇ ਆਂਦੇ ਲਿਆ ਕੇ ਟਰੈਕਟਰ ਤੇ ਨਾਲ ਹੀ ਬੀਜ ਤੇ ਖਾਦ।
ਹਾਂ, ਮਤਲਬ ਇਹ
ਪਿੰਡੋਂ ਲੱਦ ਕੇ ਘੱਲਣਾ, ਉਧਰੋਂ ਫੇਰ ਲਿਆਉਣਾ ਸੀ, ਹੂਟੇ ਦੇਣੇ ਸੀ ਬੀ ਨੂੰ।
ਰਮਦਾਸ ਜਾਣ ਡਿਆ ਸੀ।
ਇਹ ਟੈਂਪੂ ਚ ਲੱਥਣ ਦਿਆ ਤਾਂ ਟੈਂਪੂ ਵਾਲਾ ਦੱਸਣ ਦਿਆ ਸਾਰਾ ਕੁਝ ਹੀ।
ਕੀ ਦੱਸਣ ਦਾ ਪੁੱਛ।
ਉਹਨੂੰ
ਦਸੀ ਉਹਨੂੰ ਪੁੱਛੋ ਕਿੱਥੇ ਘੱਲਣ ਡਿਆ।
ਦੱਸ ਵੀ
ਕਿੱਥੇ ਚੱਲਿਆ ਦੱਸੋ।
ਵੀਰ
ਉਹਦਾ ਕਿਰਾਇਆ ਲਿਆ ਕਿੱਥੇ ਦਾ?
ਕਿੱਥੋਂ ਦਾ?
ਵੀਰ ਦੱਸ, ਨਹੀਂ ਤਾਂ ਤੈਨੂੰ ਤੇਰੇ ਤੇ ਕਾਰਵਾਈ ਹੋਈ ਨਹੀਂ। ਇਹ ਰਿਸ਼ਤੇਦਾਰਾਂ ਕੋਲ ਚੱਲਿਆ ਨਾ।
ਬਸ ਭਰਾ।
ਹਾਂ ਤੇ ਬਸ ਤੇ ਗੱਲ ਤੇ ਆ।
ਆਪਾਂ ਨੂੰ ਸਹੀ ਜਿਹਾ ਦੱਸਣ ਸਹੀ ਕਰਾ ਲੈਣਾ ਵੀਰ ਜੀ, ਸਾਨੂੰ ਕੋਈ ਟੈਨਸ਼ਨ ਸਾਨੂੰ।
ਭਰਾ, ਏਦਾਂ ਦਾ ਨਾ ਕਿਰਾਇਆ ਲਈ ਕਿਤੇ ਹੁਣ ਗਲਤੀ ਕੰਮ। ਮੰਨ ਲਾ ਸੇਵਾ ਤੇ ਸੰਗਤ ਦੇਣ ਦੀ ਯਾਰ ਇੱਥੇ ਵੀ।
ਵੀਰ ਜੀ, ਮੇਰੀ ਗੱਲ ਸੁਣੋ ਇੱਕ ਮਿੰਟ। ਹੁਣ ਤੁਸੀਂ ਮੇਰੇ ਕੋਲ ਅੱਡੇ ਤੇ ਚੱਲ ਜਾਓਗੇ ਤੇ ਤੁਸੀਂ ਮੈਨੂੰ ਆਖੋ
ਨਹੀਂ ਵੀਰ, ਆ ਹਰ ਇੱਕ ਬੰਦੇ ਨੂੰ ਪਤਾ ਆ ਵੀ ਇਹ ਕੰਮ ਗਲਤ ਆ।
ਹਾਂ, ਹਾਂ,
ਮੰਨ ਲਾ ਸਾਨੂੰ ਸੰਗਤ ਦੇਣ ਦੀ ਆ ਵੀ ਆਪਣੇ ਪਿੰਡਾਂ 'ਚ ਜਿਨ੍ਹਾਂ ਨੂੰ ਮਾਰ ਪਈ ਉਹ ਬੀਜੋ, ਮਗਰਲੇ ਪਿੰਡਾਂ 'ਚ ਕਿਉਂ ਘੱਲੀਏ?
ਹਾਂ, ਇਹ ਗੱਲ- ਇਹ ਗੱਲ
ਗਲਤ ਆ। ਵੇ ਅਸੀਂ ਜਾ ਕੇ ਲੜਦੇ ਆ, ਸਾਨੂੰ ਇੰਨੇ ਤੋੜੇ ਦੋ, ਸਾਡਾ ਇੰਨਾ ਥਾਂ ਆ।
ਇੱਕ ਮਿੰਟ ਗੱਲ ਸੁਣੋ, ਸਾਨੂੰ ਲਾਲ ਸਾਨੂੰ ਵੀ ਫੇਰੇ ਦਾ ਲਾਲਚ ਲੈ ਕੇ ਚੱਲ ਫੇਰਾ ਲਾਉਣ ਦੇਣਾ ਸਾਨੂੰ ਇਹ ਗੱਲ।
ਵੀਹ ਤੋੜੇ। ਲਿਆਓ।